ਪਹਿਲਾਂ ਸਰਕਾਰ ਇੱਥੇ ਬੀਐਸਸੀ ਐਗਰੀਕਲਚਰ ਦੀ ਮਾਨਤਾ ਬਹਾਲ ਕਰੇ, ਇਸ ਤੋਂ ਬਾਅਦ ਉਹਨੂੰ ਸਰਕਾਰੀ ਕਰੇ। ਸਰਕਾਰੀ ਕਰਨ ਤੋਂ ਬਾਅਦ ਜੋ ਵੀ ਡਿਮਾਂਡਾਂ ਨੇ ਉਹ ਸਰਕਾਰ ਪੂਰੀਆਂ ਕਰੇ, ਨਾ ਕਿ ਕਾਲਜ ਦੇ ਸਿੱਟੇ। ਇਹ ਕਾਲਜ ਸਰਕਾਰੀ ਕਾਲਜ ਹੈ, ਸਰਕਾਰ ਦੇ ਅੰਡਰ ਆਉਂਦਾ, ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈ ਵੀ ਸਰਕਾਰ ਜਿਹੜੀ ਉਹ ਪਾਸੇ ਹੋ ਚੁੱਕੀ ਹੈ ਇਸ ਗੱਲ ਤੋਂ। ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਉਦੋਂ ਪਹਿਲਾਂ ਜਿਹੜਾ ਇਹ ਭਰਤੀਆਂ ਕਿਵੇਂ ਕਰ ਸਕਦੇ ਆ? ਉਹ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਵੀ ਜਿਹੜੀ ਪੜ੍ਹਾਈ ਤੇ ਸ਼ੁਰੂ ਕਰ ਦਿਓ ਬਿਨਾਂ ਮਾਨਤਾ ਦੇ। ਉਹ ਜਿਹੜੀ ਕਾਗਜ਼ ਆ ਉਹ ਜਿਹੜੇ ਰੱਦੀ ਹੋ ਜਾਣੇ ਆ ਜੇ ਇਸ ਕੋਰਸ ਨੂੰ ਜਿਹੜਾ ਮਾਨਤਾ ਨਹੀਂ ਬਹਾਲ ਹੁੰਦੀ।
ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ।
ਅੱਜ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਜਿਹੜੀ ਬੀਐਸਸੀ ਐਗਰੀਕਲਚਰ ਨੂੰ ਸੈਲਫ ਫਾਈਨਾਂਸ ਕਰਨ ਦਾ ਹੁਕਮ ਜਾਰੀ ਕੀਤਾ ਸੀਗਾ, ਉਹ ਸਾਨੂੰ ਐਮਐਲਏ ਨੇ ਦੋ ਦਿਨ ਦਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਅਸੀਂ ਤੁਹਾਡੀ ਜਿਹੜੀ ਡਿਮਾਂਡ ਆ ਉਹਨੂੰ ਹੱਲ ਕਰ ਦਾਂਗੇ। ਇੱਥੋਂ ਸੰਧਵਾਂ ਨੂੰ ਵੀ ਜਿਹੜੀ ਮੇਲ ਭੇਜੀ ਵਿਦਿਆਰਥੀਆਂ ਨੇ, ਉਹ 'ਚ ਵੀ ਉਹਨੇ ਜਵਾਬ ਦਿੱਤਾ ਕਿ ਤੁਹਾਡਾ ਮਸਲਾ ਸਾਡੇ ਧਿਆਨ 'ਚ, ਅਸੀਂ ਹੱਲ ਕਰ ਦਾਂਗੇ। ਪਰ ਅੱਜ ਐਚ ਈ I S ਦੇ ਅੰਡਰ ਜਿਹੜਾ ਉਹ ਪ੍ਰਾਈਵੇਟ ਭਰਤੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, ਬੀਐਸਸੀ ਐਗਰੀਕਲਚਰ ਨੂੰ ਜਿਹੜਾ ਸੈਲਫ ਫਾਈਨਾਂਸ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਪਰ ਜਿਹੜੀ ਮੇਨ ਮੰਗ ਸੀਗੀ ਕਿ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਜਦੋਂ ਦੀ ਮਾਨਤਾ ਹੀ ਜਦੋਂ ਰੱਦ ਹੋ ਚੁੱਕੀ ਆ, ਤਾਂ ਇਕੱਲੇ ਪ੍ਰੋਫੈਸਰਾਂ ਨੂੰ ਤਨਖਾਹ ਦੇਣ ਦਾ ਕੀ ਫਾਇਦਾ? ਪਹਿਲਾਂ ਸਰਕਾਰ ਇੱਥੇ ਬੀਐਸਸੀ ਐਗਰੀਕਲਚਰ ਦੀ ਮਾਨਤਾ ਬਹਾਲ ਕਰੇ, ਇਸ ਤੋਂ ਬਾਅਦ ਉਹਨੂੰ ਸਰਕਾਰੀ ਕਰੇ। ਸਰਕਾਰੀ ਕਰਨ ਤੋਂ ਬਾਅਦ ਜੋ ਵੀ ਡਿਮਾਂਡਾਂ ਨੇ ਉਹ ਸਰਕਾਰ ਪੂਰੀਆਂ ਕਰੇ, ਨਾ ਕਿ ਕਾਲਜ ਦੇ ਸਿੱਟੇ। ਇਹ ਕਾਲਜ ਸਰਕਾਰੀ ਕਾਲਜ ਹੈ, ਸਰਕਾਰ ਦੇ ਅੰਡਰ ਆਉਂਦਾ, ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈ ਵੀ ਸਰਕਾਰ ਜਿਹੜੀ ਉਹ ਪਾਸੇ ਹੋ ਚੁੱਕੀ ਹੈ ਇਸ ਗੱਲ ਤੋਂ। ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਉਦੋਂ ਪਹਿਲਾਂ ਜਿਹੜਾ ਇਹ ਭਰਤੀਆਂ ਕਿਵੇਂ ਕਰ ਸਕਦੇ ਆ? ਉਹ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਵੀ ਜਿਹੜੀ ਪੜ੍ਹਾਈ ਤੇ ਸ਼ੁਰੂ ਕਰ ਦਿਓ ਬਿਨਾਂ ਮਾਨਤਾ ਦੇ। ਉਹ ਜਿਹੜੀ ਕਾਗਜ਼ ਆ ਉਹ ਜਿਹੜੇ ਰੱਦੀ ਹੋ ਜਾਣੇ ਆ ਜੇ ਇਸ ਕੋਰਸ ਨੂੰ ਜਿਹੜਾ ਮਾਨਤਾ ਨਹੀਂ ਬਹਾਲ ਹੁੰਦੀ। ਸਾਡੀ ਮੰਗ ਆ ਵੀ ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੀ ਦੁਬਾਰਾ ਮਾਨਤਾ ਬਹਾਲ ਨਹੀਂ ਹੁੰਦੀ, ਕੋਰਸ ਸਰਕਾਰੀ ਨਹੀਂ ਚੱਲਦਾ, ਸਾਰੀਆਂ ਡਿਮਾਂਡਾਂ ਜਿਹੜੀਆਂ ਸਰਕਾਰ ਪੂਰੀਆਂ ਨਹੀਂ ਕਰਦੀ ਕੋਰਸ ਚਲਾਉਣ ਲਈ, ਓਨਾ ਟਾਈਮ ਅਸੀਂ ਕੋਈ ਵੀ ਇੱਥੇ ਪ੍ਰਾਈਵੇਟ ਭਰਤੀ ਹੋਣ ਨਹੀਂ ਦੇਵਾਂਗੇ। ਖਾਸ ਕਰਕੇ ਐਚ ਈ I S ਦੇ ਅੰਡਰ ਕੋਈ ਭਰਤੀ ਨਹੀਂ ਹੋਣ ਦੇਵਾਂਗੇ।
ਪਿਛਲੇ ਦਿਨੀ ਐਮਐਲਏ ਦੀ ਤੁਸੀਂ ਅੱਗੇ ਵੀ ਤੁਸੀਂ ਧਰਨਾ ਲਗਾਇਆ ਸੀ, ਅੱਗੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਉਹ ਇੱਥੇ ਆ ਕੇ ਮਿਲਣਗੇ, ਤੇ ਕੀ ਉਹ ਉਸ ਤੋਂ ਬਾਅਦ ਮਿਲੇ ਆ ਕਿ ਤੁਹਾਨੂੰ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਸਾਨੂੰ ਉਸ ਦਿਨ ਉਹਨੇ ਜਿਹੜਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਮਾਮਲਾ ਹੱਲ ਕਰ ਦਾਂਗੇ। ਹਫਤਾ ਹੋ ਗਿਆ, ਉਹਨਾਂ ਨੇ ਦੋ ਦਿਨ ਨਹੀਂ ਪੂਰੇ ਹੋਏ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਰਕਾਰ, ਅਸੀਂ ਜਦੋਂ ਕਿਹਾ ਉਹਨਾਂ ਨੂੰ ਵੀ ਸਰਕਾਰੀ ਕਾਲਜ ਵਿੱਚ ਪ੍ਰਾਈਵੇਟ ਭਰਤੀਆਂ ਕਿਉਂ ਚਲਾਉਣਾ ਚਾਹੁੰਦੇ ਆ, ਪ੍ਰਾਈਵੇਟ ਕੋਰਸ ਕਿਉਂ ਚਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਨਹੀਂ, ਸਰਕਾਰੀ ਰਹੂਗਾ ਕੋਰਸ। ਪਰ ਉਹ ਦੋ ਦਿਨ ਦਾ ਸਮਾਂ ਵੀ ਲੰਘ ਗਿਆ। ਉਹ ਮੀਟਿੰਗਾਂ ਵੀ ਇਹਨਾਂ ਨੇ ਪਤਾ ਨਹੀਂ ਕੀ ਮੀਟਿੰਗਾਂ ਕਹਿੰਦੇ ਅਸੀਂ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਦਾ ਕੋਈ ਸਿੱਟਾ ਉਹ ਕੁਛ ਨਹੀਂ ਨਿਕਲਿਆ।
ਪੂਰੀ ਜ਼ਿੰਮੇਵਾਰੀ ਕੋਰਸ ਦੀ ਜਿਹੜੀ ਉਹ ਪ੍ਰਿੰਸੀਪਲ ਤੇ ਇੱਥੋਂ ਦੇ ਪ੍ਰਸ਼ਾਸਨ ਤੇ ਸਿੱਟਤੀ ਕਾਲਜ ਤੇ ਵੀ ਚਲਾਉਣਾ ਤਾਂ ਇਹਨੂੰ ਚਲਾ ਲਓ, ਪ੍ਰਾਈਵੇਟ ਭਰਤੀਆਂ ਕਰ ਲਓ। ਉਹ ਸਾਰਾ ਕੁਝ ਜਿਹੜਾ ਸੈਲਫ ਫਾਈਨਾਂਸ ਦੇ ਅੰਡਰ ਹੋ ਰਿਹਾ ਕੰਮ।
ਕਾਲਜ ਦੀ ਪ੍ਰਿੰਸੀਪਲ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਹੈ?
ਕਾਲਜ ਦੇ ਪ੍ਰਿੰਸੀਪਲ ਇਹ ਕਹਿ ਰਹੇ ਕਿ ਸਾਡੇ ਹੱਥ 'ਚ ਕੁਝ ਨਹੀਂ ਹੈਗਾ, ਅਸੀਂ ਉਹ ਸਰਕਾਰ ਦੇ ਨੁਮਾਇੰਦੇ ਨੇ, ਜੋ ਸਰਕਾਰ ਦਾ ਹੁਕਮ ਆ ਉਹਨਾਂ ਨੇ ਉਹ ਪਾਲਣਾ ਕਰਨੀ ਹੈ। ਜੇ ਸੈਲਫ ਫਾਈਨਾਂਸ ਦਾ ਹੁਕਮ ਸਰਕਾਰ ਨੇ ਦਿੱਤਾ ਤਾਂ ਉਹਨਾਂ ਨੂੰ ਉਹ ਪਾਲਣਾ ਕਰਨੀ ਪੈ ਰਹੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਕੋ- ਸਰਕਾਰ ਨੇ ਇਹਨਾਂ ਨੂੰ ਕਿਹਾ, ਹੁਕਮ ਦਿੱਤਾ ਕਿ ਤੁਸੀਂ ਇੱਥੇ ਭਰਤੀਆਂ ਸ਼ੁਰੂ ਕਰੋ, ਉਹ ਹੁਕਮ ਮੰਨਦੇ ਹੋਏ ਉਹ ਭਰਤੀਆਂ ਕਰ ਰਹੇ ਆ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਜਿਹੜਾ ਉਹ ਭਰਤੀਆਂ ਨਹੀਂ ਕਰ ਰਹੀ, ਇਸ ਕਰਕੇ ਕੋਰ ਜਿਹੜੇ ਲੋਕ ਇੱਥੇ ਪ੍ਰੈਸ਼ਰ ਜਿਹੜਾ ਪ੍ਰਿੰਸੀਪਲ ਤੇ ਬਣਾਇਆ ਜਾ ਰਿਹਾ ਤੇ ਉਹ ਭਰਤੀਆਂ ਕਰ ਰਹੇ ਆ, ਉਹ ਸੈਲਫ ਫਾਈਨਾਂਸ ਦੇ ਅੰਡਰ ਕਰ ਰਹੇ ਆ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਜਿੰਨਾ ਟਾਈਮ ਬੀਐਸਸੀ ਐਗਰੀਕਲਚਰ ਚੱਲਦੀ ਨਹੀਂ, ਅਸੀਂ ਇੱਥੇ ਨਾ ਤਾਂ ਕੋਈ ਪ੍ਰਾਈਵੇਟ ਭਰਤੀ ਹੋਣ ਦੇਵਾਂਗੇ, ਨਾ ਇਸ ਕੋਰਸ ਨੂੰ ਸੈਲਫ ਫਾਈਨਾਂਸ ਹੋਣ ਦੇਵਾਂਗੇ।
ਅੱਜ ਕੀ ਕਾਲਜ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਅੱਜ ਸੈਲਫ ਫਾਈਨਾਂਸ ਕੋਰਸ ਨੂੰ ਚਲਾਉਣ ਲਈ ਜਿਹੜੇ ਪ੍ਰਾਈਵੇਟ ਭਰਤੀਆਂ ਦੀ ਇੰਟਰਵਿਊ ਲਈ ਜਾ ਰਹੀ ਹੈ ਬੀਐਸਸੀ ਐਗਰੀਕਲਚਰ ਦੇ ਪ੍ਰੋਫੈਸਰਾਂ ਵਾਸਤੇ।
ਰਣਜੀਤ ਕੌਰ ਜੀ।
ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਹਾਂ ਪ੍ਰਿੰਸੀਪਲ ਆਫਿਸ ਦੇ ਸਾਹਮਣੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਐਗਰੀਕਲਚਰ ਦੇ ਸਟੂਡੈਂਟਸ ਆ ਔਰ ਉੱਥੇ ਬੰਦ ਹੋ ਗਈ ਸੀ। ਉਸ ਤੋਂ ਬਾਅਦ 'ਚ ਦੇਖੋ ਜੀ, ਬੱਚਾ ਐਗਰੀਕਲਚਰ ਇੱਥੇ ਕਾਹਤੋਂ ਕਰਨ ਆਉਂਦਾ? ਕਿਉਂਕਿ ਇਹ ਸਰਕਾਰੀ ਕਾਲਜ ਹੈ ਔਰ ਸਰਕਾਰੀ ਕਾਲਜਾਂ ਦੀ ਇੱਕ ਫੀਸ, ਉਹਨਾਂ ਦਾ ਮੇਨ ਜੋ ਹੈ ਉਹਨਾਂ ਦਾ ਮੋਟਿਵ ਹੁੰਦਾ ਕਿ ਇੱਥੇ ਫੀਸ ਘੱਟ ਹੋਏਗੀ। ਪਰ ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਇਹ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ, ਆਸਾਨੀ ਨਾਲ ਭਰਨਾ ਉਹਨਾਂ ਨੂੰ ਬਹੁਤ ਔਖਾ। ਜੇ ਸਰਕਾਰ ਇਹੀ ਚਾਹੁੰਦੀ ਸੀ ਕਿ ਅਸੀਂ ਪੈਸਾ ਹੀ ਇਕੱਠਾ ਕਰਨਾ, ਉਹ ਵੀ ਐਜੂਕੇਸ਼ਨ ਸੈਕਟਰ ਤੋਂ, ਸਰਕਾਰ ਆਈ ਕਿਉਂ? ਐਜੂਕੇਸ਼ਨ ਦਾ ਨਾਰਾ ਲੈ ਕੇ ਕਿਉਂ ਆਈ? ਅਸੀਂ ਉਹਨਾਂ ਘਰਾਂ ਚੋਂ ਆਉਂਦੇ ਆ ਇੱਥੇ ਲਗਭਗ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਸਰਕਾਰ ਕਿਉਂ ਚਾਹੁੰਦੀ ਹੈ ਕਿ ਬੱਚੇ ਨਾ ਪੜ੍ਹਨ, ਬੱਚੇ ਨਾ ਉਹ ਚੀਜ਼ਾਂ ਕਰ ਸਕਣ ਪੜ੍ਹ ਕੇ ਜੋ ਅਸੀਂ ਚਾਹੁੰਦੇ ਹਾਂ, ਸਾਡੇ ਖਿਲਾਫ ਨੇ? ਸਰਕਾਰ ਇਹਨਾਂ ਆਪਦੀਆਂ ਨੀਤੀਆਂ ਦੇ ਤਹਿਤ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰਕੇ, ਫੀਸਾਂ ਇਕੱਠੀਆਂ ਕਰਕੇ ਚਲਾਉਣ ਲਈ ਕਹਿ ਰਹੀ ਹੈ। ਔਰ ਹੋਰ ਵੀ ਤੁਹਾਨੂੰ ਪਤਾ ਪਿਛਲੇ ਦਿਨੀ ਜੋ ਖਬਰ ਚੱਲ ਰਹੀ ਹੈ, ਅੱਠ ਕਾਲਜ ਹੋਰ ਵੀ ਪ੍ਰਾਈਵੇਟ ਕਰਤੇ ਇਹਨਾਂ ਨੇ, ਉਹਨਾਂ ਦੇ ਵਿੱਚ ਅੱਠ ਕਾਲਜ ਆ। ਤਾਂ ਸਰਕਾਰ ਕੀ ਚਾਹੁੰਦੀ ਆ? ਸਰਕਾਰ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਪੈਸਾ ਇਕੱਠਾ ਕਰਨਾ। ਬੰਦੇ ਨੂੰ ਆਪਦਾ ਨਾਰਾ, ਆਪਦਾ ਸਟੈਂਡ ਰੱਖਣਾ ਚਾਹੀਦਾ। ਪੰਜਾਬ ਸਰਕਾਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਹੈ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ। ਕਿਉਂ? ਸਰਕਾਰ ਲਈ ਇਹ ਸਭ ਤੋਂ ਵੱਡਾ ਕੁਐਸਚਨ ਔਰ ਸਰਕਾਰ ਉਹਦਾ ਆਨਸਰ ਦੇਣ 'ਚ ਨਾਕਾਮ ਆ। ਸਰਕਾਰ ਨੂੰ ਸਾਡੇ ਫੰਡਾਂ ਲਈ ਕਿਹਾ ਗਿਆ ਸੀ, ਕਿਉਂਕਿ ਇੱਥੇ ਲੈਬ ਵਗੈਰਾ ਨਹੀਂ ਹੈ। ਸਰਕਾਰ ਨੇ ਲੈਬ ਵਾਰੀ ਸਭ ਕੁਝ ਕਲੀਅਰ ਸੀ, ਮੈਪ ਵਗੈਰਾ ਜਾ ਚੁੱਕੇ ਸੀ, ਸੀਐਮ ਆਫਿਸ ਗਏ, ਉਹਦੇ ਰਿਟਰਨ 'ਚ ਸੈਲਫ ਫਾਈਨਾਂਸ ਦੀ ਲੈਟਰ ਆਈ ਹੈ ਕਿ ਤੁਸੀਂ ਸੈਲਫ ਫਾਈਨਾਂਸ ਕਰੋ। ਅਸੀਂ ਸੈਲਫ ਫਾਈਨਾਂਸ ਕਿਉਂ ਕਰੀਏ?
ਬੱਚਾ ਸਰਕਾਰੀ ਕਾਲਜਾਂ ਦੀ ਇੱਕ ਉਮੀਦ ਹੁੰਦੀ ਹੈ ਬੱਚੇ ਦੀ ਸਰਕਾਰੀ ਕਾਲਜ ਕਿ ਨਹੀਂ, ਜੇ ਮੈਂ ਨਹੀਂ ਕਿਤੇ ਪੜ੍ਹ ਸਕਦਾ, ਇੱਕ ਅੱਛੀ ਐਜੂਕੇਸ਼ਨ ਮੈਂ ਕਿਸੇ ਪ੍ਰਾਈਵੇਟ ਕਾਲਜ ਤੋਂ ਨਹੀਂ ਲੈ ਸਕਦਾ, ਤਾਂ ਮੈਂ ਸਰਕਾਰੀ ਕਾਲਜਾਂ ਤੋਂ ਲਊਂਗਾ। ਪਰ ਸਰਕਾਰ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਬਹਾਲ ਕਰਨਾ ਚਾਹੁੰਦੀ, ਉਹ ਭੱਠਾ ਬਿਠਾਉਣਾ ਚਾਹੁੰਦੀ ਆ। ਸਰਕਾਰ ਨੂੰ ਸਾਡਾ ਕੁਐਸਚਨ ਆ, ਕਿਉਂ ਕਰਨਾ ਚਾਹੁੰਦੀ ਆ? ਜੇ ਉਹ ਐਜੂਕੇਸ਼ਨ ਦਾ ਨਾਰਾ ਲੈ ਕੇ ਆਈ ਹੈ ਤਾਂ ਐਜੂਕੇਸ਼ਨ ਦੇ ਨਾਰੇ ਤੇ ਖੜੇ, ਪਰ ਉਹ ਅੱਜ ਨਹੀਂ ਖੜ ਰਹੀ।
ਕਿੰਨੇ ਸਟੂਡੈਂਟ ਇੱਥੇ faridkot ਬਰਜਿੰਦਰਾ ਕਾਲਜ?
ਇੱਥੇ ਸੀਟਾਂ ਸੱਠ ਨੇ ਜੀ ਫਿਲਹਾਲ। ਅਸੀਂ ਐਗਰੀਕਲਚਰ ਦੇ ਪੰਜਾਹ ਕੁ ਸਟੂਡੈਂਟਸ ਹੈਗੇ ਆ।
ਕਾਲਜ ਦੇ ਵਿੱਚ ਕੋਈ ਫੀਸਾਂ ਨੂੰ ਲੈ ਕੇ ਵੀ ਵਾਧਾ ਕੀਤਾ ਗਿਆ?
ਹਾਂਜੀ, ਮਤਲਬ ਫੀਸਾਂ ਨੂੰ ਲੈ ਕੇ ਵਾਧਾ ਤਾਂ ਆਪਣੇ ਆਪ ਹੀ ਹੋਏਗਾ ਨਾ ਜੀ, ਕਿਉਂਕਿ ਉਹ ਸੈਲਫ ਫਾਈਨਾਂਸ ਕਰਨ ਲਈ ਕਹਿ ਰਹੇ ਆ। ਸੈਲਫ ਫਾਈਨਾਂਸ ਦਾ ਮਤਲਬ ਸਾਰੇ ਸੋਰਸ ਆਪੇ, ਤੇ ਜੇ ਕਾਲਜ ਵੀ ਸਾਡੇ ਤੋਂ ਹੀ ਸੋਰਸ ਕਲੈਕਟ ਕਰੇਗਾ, ਸਾਡੀਆਂ ਹੀ ਫੀਸਾਂ ਵਧਣਗੀਆਂ, ਕਿਉਂਕਿ ਸਰਕਾਰ ਤਾਂ ਫੰਡ ਦੇਣ ਤੋਂ ਮਨਾ ਕਰ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਸਿਮਰਨ।